ਐਸੋਸੀਏਟ ਪ੍ਰੋਫੈਸਰ ਨੇ, ਕੁਝ ਲੈਕਚਰਰ ਨੇ। ਇੱਕ ਕੱਲ੍ਹ ਚੱਲਿਆ, ਇੱਕ ਅੱਜ ਤਿੰਨ ਵਜੇ ਚਾਰ ਵਜੇ ਤੱਕ, ਜਿੰਨੇ ਵਜੇ ਤੱਕ ਚੱਲੂਗਾ ਚਲਾਵਾਂਗੇ। ਕੱਲ੍ਹ ਅਸੀਂ ਦੋ ਕੁਆਂਟਲ ਮਾਵਾਂ ਦੀ ਦਾਲ ਰਿੰਨੀ ਤੇ ਤੁਸੀਂ ਆਪੇ ਹਿਸਾਬ ਲਾ ਲਓ ਕਿ ਹਾਂ, ਤੇ ਤਿੰਨ ਪਤੀਲੇ ਉਹਦੇ ਹੀ ਕੜ੍ਹੀ ਦੇ।
ਲੰਗਰ ਦੀ ਵੈ ਹੁੰਦੀ ਵੀ ਬੜੀ ਸਵਾਦ ਆ, ਮਨ ਸੰਤੁਸ਼ਟ ਹੋ ਗਿਆ ਹੈ।
ਮੈਂ ਕਹਿੰਦਾ ਵੀ ਨਜ਼ਾਰਾ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਆ ਜੀ। ਇਸ ਵਕਤ ਅਸੀਂ ਸੁਖਜਿੰਦਰਾ ਕਾਲਜ ਦੇ ਵਿੱਚ ਹਾਂ ਔਰ ਇੱਥੇ ਜਿਹੜੀਆਂ ਈਵੀਐਮ ਮਸ਼ੀਨਾਂ ਉਹ ਜਮ੍ਹਾਂ ਹੋਣੀਆਂ ਨੇ, ਪਰ ਇੱਥੇ ਹੀ ਸਾਡੀ ਨਿਗਾਹ ਪਈ, ਬਾਈ ਹੁਣੇ ਲੰਗਰ ਦੀ ਸੇਵਾ ਕਰ ਰਹੇ ਸੀ ਔਰ ਇਸ ਕਾਲਜ ਕੰਨੀ ਹੋਈਆਂ। ਬਾਕੀ ਉਹਨਾਂ ਤੋਂ ਪੁੱਛਦੇ ਆ, ਕੀ ਨਾਮ ਆ ਬਾਈ ਜੀ ਆਪਣਾ?
ਦਰਸ਼ਨ ਸਿੰਘ ਜੀ।
ਤੇ ਇਹ ਜਿਹੜੀ ਆਪਣੇ ਲੰਗਰ ਦੀ ਸੇਵਾ ਕਿੰਨੇ ਕੁ ਚਿਰ ਤੋਂ ਕਰ ਰਹੇ ਹੋ ਔਰ ਕਿਹਦੇ ਕੰਨੀਓ ਆ?
ਹਾਂਜੀ ਵੀਰੇ, ਦੋ ਹਜ਼ਾਰ ਨੌ ਤੋਂ ਅੱਠ ਚ ਮੈਂ ਆਇਆ ਸੀ ਤੇ ਨੌ ਤੋਂ ਲੱਗੇ ਸੀ ਇਲੈਕਸ਼ਨ ਦਾ ਕੰਮ ਭੁਗਤਾਉਣ।
ਤੇ ਨਹੀਂ, ਇਹ ਮਤਲਬ ਆਪਣਾ ਕਾਲਜ ਕੰਨੀਓ ਆ ਕਿ ਕੋਈ ਹੋਰ ਆਪਣਾ ਕੋਈ ਟਰਸਟ ਹੈ ਜਾਂ ਕਿਵੇਂ ਆ?
ਨਾ ਨਾ, ਕਾਲਜ ਤੋਂ। ਆਹ ਵੇਖੋ ਬੋਰਡ ਲੱਗਾ ਅੱਗੇ।
ਹਾਂਜੀ, ਤੇ ਆਪਣੇ ਫਿਰ ਆਪਣੇ ਕਿੰਨੇ ਮੈਂਬਰ ਆ ਔਰ ਸਾਰੇ ਆਪਣੇ ਦਿਹਾਤੀ ਨੇ ਕਿ ਕਿਵੇਂ ਆ?
ਹਾਂ, ਇਹ ਸਾਰੇ ਵੀਰ ਕੁਝ ਪ੍ਰੋਫੈਸਰ ਨੇ, ਕੁਝ ਐਸੋਸੀਏਟ ਪ੍ਰੋਫੈਸਰ ਨੇ, ਕੁਝ ਲੈਕਚਰਰ ਨੇ,
ਮਤਲਬ ਸਾਰੇ ਆਪਣੇ ਹੀ ਭਾਈ ਬੰਧੂ ਆ ਆਪਣੇ ਸਾਰੇ ਨਾਲ।
ਆਪਣੇ ਆਪਣੇ ਆਪਣਾ ਸਾਰਾ ਕਾਲਜ ਦਾ ਸਟਾਫ ਆ।
ਤੇ ਰੋਜ਼ ਦੀ ਜੇ ਆਪਾਂ ਗੱਲ ਕੀਤੀ ਜਾਵੇ, ਜਿਵੇਂ ਇਹ ਆਪਣੇ ਵੋਟਾਂ ਸੀਗੀਆਂ, ਹੁਣ ਦੋ ਦਿਨਾਂ ਤੋਂ ਤੁਸੀਂ ਲੰਗਰ ਵਰਤਾ ਰਹੇ ਹੋ, ਹਾਂਜੀ,
ਇਹ ਤਿੰਨ ਦਿਨ ਚੱਲਣਾ ਵੀਰ ਜੀ, ਇੱਕ ਕੱਲ੍ਹ ਚੱਲਿਆ, ਇੱਕ ਅੱਜ ਤਿੰਨ ਵਜੇ ਚਾਰ ਵਜੇ ਤੱਕ, ਜਿੰਨੇ ਵਜੇ ਤੱਕ ਚੱਲੂਗਾ ਚਲਾਵਾਂਗੇ। ਇੱਕ ਚੱਲਣਾ ਚਾਰ ਵਜੇ ਤੱਕ।
ਮਤਲਬ ਫ੍ਰੀ ਸੇਵਾ ਵਾ ਕਾਲਜ ਕੰਨੀ।
ਹਾਂ ਹਾਂ, ਆਹ ਵੇਖੋ ਅੱਗੇ ਬੋਰਡ ਲੱਗਾ।
ਹਾਂ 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 ਮੈਂ ਸਮਝ ਗਿਆ ਜੀ, ਠੀਕ।
ਹਾਂ, ਇਹ ਕਾਲਜ ਵੱਲੋਂ ਆ।
ਹਾਂ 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 ਤੇ
ਇਹ ਸਾਡੇ ਸਰਦਾਰ ਸਵਿੰਦਰ ਸਿੰਘ ਗਿੱਲ ਜਿਹੜੇ ਚੇਅਰਮੈਨ ਨੇ।
ਅੱਛਾ ਜੀ, ਤੇ ਹਾਂ ਜਿਵੇਂ ਤੁਸੀਂ ਦੱਸਿਆ ਵੀ ਦੋ ਹਜ਼ਾਰ ਨੌ ਤੋਂ ਸੇਵਾ ਕਰ ਰਹੇ ਹੋ, ਤੇ ਜੋ ਵੀ ਰਾਸ਼ਨ ਪਾਣੀ ਸਾਰਾ ਕਾਲਜ ਕੰਨੀ ਜਾਂ ਗਿੱਲ ਗਿੱਲ ਸਾਹਿਬ ਕੰਨੀ ਆਉਂਦਾ?
ਹਾਂ, ਸਾਰਾ ਕਾਲਜ ਦਾ, ਸਾਰਾ ਕਾਲਜ ਦਾ। ਕੱਲ੍ਹ ਅਸੀਂ ਦੋ ਕੁਆਂਟਲ ਮਾਵਾਂ ਦੀ ਦਾਲ ਰਿੰਨੀ
ਅੱਛਾ ਜੀ,
ਤੇ ਤੁਸੀਂ ਆਪੇ ਹਿਸਾਬ ਲਾ ਲਓ ਵੀ।
ਲੰਗਰ ਦੀ ਵੈ ਹੁੰਦੀ ਵੀ ਬੜੀ ਸਵਾਦ ਆ,
ਹਾਂ, ਤੇ ਤਿੰਨ ਪਤੀਲੇ ਉਹਦੇ ਹੀ ਕੜ੍ਹੀ ਦੇ ਤੇ ਪ੍ਰਸ਼ਾਦੇ ਰਮਾਲੀ ਤੇ ਨਾਲ ਚੌਲ।
ਮਤਲਬ ਮਨ ਸੰਤੁਸ਼ਟ ਹੋ ਗਿਆ ਹੈ।
ਮੈਂ ਕਹਿੰਦਾ ਵੀ ਨਜ਼ਾਰਾ, ਜਮਾ ਨਜ਼ਾਰਾ। ਸਵੇਰ ਦੇ ਲੱਗੇ ਆ ਤੇ ਅੱਜ ਰਾਤ ਤੱਕ ਚੱਲਣਾ।
ਮਤਲਬ ਇੰਨੀ ਧੁੱਪ 'ਚ ਵੀ ਜਾਣੀ ਦੀ ਆਪਾਂ ਪ੍ਰਮਾਤਮਾ ਦਾ ਓਟ ਆਸਰਾ,
ਮਹਾਰਾਜ ਆ ਵੇ, ਆਹ ਸਾਫਾ ਰੱਖਿਆ ਤੇ ਚਿੱਟਾ ਕੁੜਤਾ ਪਜਾਮਾ ਪਾਇਆ, ਧੁੱਪ ਲੱਗਦੀ ਨਹੀਂ। ਠੀਕ ਆ, ਬਸ ਬਸ ਬਸ।
ਜਿਹੋ ਜਿਹਾ ਬੰਦਾ ਕਰ ਲੋ ਹੋ ਜਾ ਹੋ ਜਾਂਦਾ।
ਬਾਕੀ ਜ਼ਿਮੀਂਦਾਰ ਬੰਦੇ ਆ ਤੇ ਲੈਕਚਰਰ ਵੀ ਆ, ਨਜ਼ਾਰੇ ਆ ਬਸ।
ਮਤਲਬ ਕਿਸਾਨ ਦੇ ਨਾਲ ਨਾਲ ਪੜ੍ਹੇ ਲਿਖੇ ਪ੍ਰੋਫੈਸਰ ਜਿਹਨੂੰ ਕਹਿ ਦਈਏ ਵੀ ਸਿਰ ਕੱਢਵੇਂ,
ਚਲੋ ਇਹ ਤੇ ਉਹ ਪ੍ਰਮਾਤਮਾ ਦੀ ਕਿਰਪਾ, ਬਾਕੀ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਤੇ ਫੇਰ ਇਹ ਕਾਰਜ ਹੋਏ।
ਮਤਲਬ ਇਹਦੇ 'ਚ ਕੋਈ ਨਾਂ ਨੂੰ ਨਹੀਂ ਲੈਣ ਦੀ ਲੋੜ, ਬਸ ਕਰਤਾ ਪ੍ਰਮਾਤਮਾ ਨੇ।
ਉਹ ਨਾ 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 ਭਰਾਵਾ, ਨਾ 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 ਨਾ, ਇਹ ਗੱਲ ਕੋਈ ਨਹੀਂ। ਇਹ ਸੇਵਾ, ਇਹ ਬਾਬੇ ਨਾਨਕ ਦਾ ਲੰਗਰ ਆ।
ਕਿਉਂਕਿ ਇੱਥੇ ਨਾ ਇੱਥੇ ਨਾਮ ਦੀ ਕਿਉਂਕਿ ਨਾਮ ਦੀ ਬੜੀ ਹੋੜ ਆ ਨਾ, ਮੇਰਾ ਮੇਰਾ ਮੇਰਾ।
ਉਹ ਨਾ ਨਾ, ਉਹ ਨਾ ਯਾਰ, ਉਹ ਤੁਹਾਨੂੰ ਪਤਾ ਜਿਹੜੇ ਲੰਮੀ ਰੇਸ ਦੇ ਘੋੜੇ ਆ ਨਾ, ਉਹ ਕਦੇ ਜ਼ਿੰਦਗੀ ਸ਼ੈਤਾਨੀਆਂ ਨਹੀਂ ਕਰਦੇ।
ਨਹੀਂ ਠੀਕ ਆ,
ਬਾਕੀ ਜੰਗ ਨੂੰ ਜਾਣ ਵਾਲੇ ਘੋੜੇ ਕਦੀ ਮੇਲਿਆਂ 'ਚ ਨਹੀਂ ਨੱਚਦੇ ਹੁੰਦੇ।
ਠੀਕ ਆ, ਧੰਨਵਾਦ ਬਾਈ ਜੀ।
ਠੀਕ ਆ।
ਸੋ ਤੁਸੀਂ ਦੇਖਿਆ ਵੀ ਜਿਵੇਂ ਬਾਈ ਨੇ ਗੱਲਾਂ ਕੀਤੀਆਂ ਵੀ ਬਾਈ ਕਹਿੰਦਾ, ਮੈਂ ਉਹਨੂੰ ਇਹ ਪੁੱਛਿਆ, ਮੈਂ ਕਿਹਾ ਵੀ ਕੁਰਸੀ ਦੀ ਕੌਣ ਆ, ਵੀ ਮੂਹਰੇ ਕੌਣ ਆ? ਉਹ ਕਹਿੰਦਾ ਇੱਥੇ ਕੋਈ ਕੁਰਸੀ ਨਹੀਂ, ਕੋਈ ਕੁਛ ਨਹੀਂ, ਅਸੀਂ ਕਿਸਾਨ ਆ, ਕਿਸਾਨ ਦੇ ਨਾਲ ਪ੍ਰੋਫੈਸਰ ਆ। ਕਹਿਣ ਦਾ ਮਤਲਬ ਵੀ ਕਿਸਾਨ ਹਮੇਸ਼ਾ ਉਹ ਨਹੀਂ ਹੁੰਦਾ ਲਿਬੜੇ ਕੱਪੜਿਆਂ 'ਚ, ਇਹ ਉਹ ਕਿਸਾਨ ਨੇ ਜਿਹੜੇ ਪੜ੍ਹੇ ਲਿਖੇ ਪ੍ਰੋਫੈਸਰ ਵੀ ਨੇ ਤੇ ਕਿਸਾਨ ਵੀ ਨੇ, ਪਰ ਜਿਹੜੀ ਗੁਰੂ ਨੇ ਸਾਡੇ ਨੇ ਇੱਕ ਪ੍ਰਥਾ ਤੋਰੀ ਆ ਲੰਗਰ ਦੀ, ਉਹ ਸੇਵਾ ਨਿਭਾ ਰਹੇ ਆ। ਉਹ ਕਹਿੰਦੇ ਬੇਧੜਕ ਬੇ ਕਹਿੰਦਾ ਨਿਰਦਈ ਜਿਹੜਾ ਆਜ਼ਾਦ ਪੱਖੀ ਸੋਚ ਦੇ ਨਾਲ ਅਸੀਂ ਇਹ ਲੰਗਰ ਵਰਤਾਉਂਦੇ ਆ। ਕੋਈ ਇਹ ਨਹੀਂ ਸੋਚਦੇ ਵੀ ਕਿਹਦਾ ਨਾਂ ਲੱਗੂ ਤੇ ਕਿਉਂ ਲਾਉਣਾ ਜਾਂ ਮੇਰਾ ਲਾ ਦੇ, ਮੈਂ ਦਿੱਤੀ ਸੇਵਾ, ਇਦਾਂ ਦਾ ਕੁਝ ਨਹੀਂ ਹੈ। ਤੇ ਇਹ ਸੇਵਾ ਦੋ ਹਜ਼ਾਰ ਨੌਂ ਤੋਂ ਚੱਲ ਰਹੀ ਆ ਤੇ ਗਾਹਾਂ ਵੀ ਜਿੰਨਾ ਚਿਰ ਉਹ ਕਹਿੰਦੇ ਚੱਲੂਗੀ ਤੇ ਚਲਾਵਾਂਗੇ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਰਾਹੁਲ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਗੁਰਦਾਸਪੁਰ।
ਇਹ ਸਾਰੇ ਵੀਰ ਕੁਝ।